ਹਿੰਦੇ ਹੀ ਭੇਟ ਨਗਰ ਆਪੀ ਪਰਿਵਾਰ ਚ ਕੌਣ ਕੌਣ ਆ ਤੇ ਕਿੰਨੇ ਜੀ ਹੈਗੇ ਪਰਿਵਾਰ ਹਾਂਜੀ ਅਵਾਜ਼ ਜੀ ਸਾਡੇ 4 ਬੇਟੇ ਆ ਤੇ ਇੱਕ ਸਾਡੀ ਨੂੰਹ ਆ ਇੱਕ ਪੋਤਰਾ ਦੋਨੇ ਜੀ ਇਹੀ ਆ ਜਿਹੜੇ ਹਾਂਜੀ ਬਾਹਰੋਂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ ਗਰਮੀਤ ਸਿੰਘ 2 ਸਾਲ ਤੋਂ ਗਏ ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਜੀ ਤੇ ਆਈਡੀਆ ਹੀ ਆਈ ਜਿਹੜੇ بڑے ਪਲੇਸ ਤੇ ਅਸੀਂ ਘਾਟਾ ਬਈ ਆਈਡੀਆ 2 ਸਾਲ ਤੋਂ ਬਾਅਦ ਕੇ 2 ਸਾਲ ਬੱਚੇ ਨੂੰ ਇੱਧਰ ਇੱਧਰ ਘਮਾਉਂਦਾ ਰਿਹਾ ਜਨ ਤੇ ਸਾਡੇ ਕੋਲ ਅਜੀ ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਖਾਨੇ ਇਦਾਂ ਦੀ ਇੱਕ ਮੁਲਕ ਸਾਨੂੰ ਤੇ ਇਹਨੇ ਨਾਂ ਨਹੀਂ ਆਉਂਦੇ ਵੇਹੇ ਇਹਨਾਂ ਦੇ ਇਦਾਂ ਕਮਾਨਾ ਆ ਗਏ ਨੇ 2 ਸਾਲ ਪੂਰੇ ਕਰੇ 2 ਸਾਲ ਤੋਂ ਬਾਅਦ ਨੇ ਹੁਣ 27 ਜਨਵਰੀ ਨੂੰ ਇੱਥੇ ਬੇਟਾ ਏਂਟਰੀ ਕੀਤਾ ਅਮਰੀਕਾ 27 ਨੂੰ ਉੱਥੇ ਪਕੜੇਗੇ ਤਾਂ ਇਹ ਤੋਂ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੈ ਉਹ ਸੱਜਣਾ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ ਤੇ ਗੱਲ ਨਹੀਂ ਹੋਈ ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਆਇਆ ਤੇ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲਿਆ ਜਦੋਂ ਇਹ ਲਿਸਟ ਪਹੁੰਚੀ ਕਿਸੇ ਨੇ ਸਾਨੂੰ ਦੱਸਿਆ ਆਗੇ ਤੁਹਾਡਾ ਬੇਟਾ ਇੱਥੇ ਜਿਹੜਾ ਬਾਹਰੋਂ ਆਇਆ ਨੇ ਕਿਰਪਾਲ ਹਾਂਜੀ ਗਰਮੀਲ ਸਿੰਘ ਗਰਮੀਲ ਸਿੰਘ ਇਹ ਮੈਰੀਟ ਨਹੀਂ ਇਹ ਵੀ ਅਨਮੈਚ ਦੀ ਹੈ ਜੀ ਜਦੋਂ ਜਿਹੜੋ ਇਥੋਂ ਭੇਜਿਆ ਸੀ ਕਿੰਨਾ ਕ ਖਰਚਾ ਉਹ ਖਰਚਾ ਇਸ ਤਰ੍ਹਾਂ ਇਕੱਠਾ ਕੀਤਾ ਖਤਿਆ ਇਦਾਂ ਹੀ ਕੋਈ ਪਿਆੜੀ ਤੇ ਕੁ ਆਪਣੇ ਦੁਕਾਨਾਂ ਤੇ ਲਾਉਣ ਕੋ ਆਪਣੇ ਆਰਮੀ ਬਿਲਚਨ ਤੇ ਲੋਨ ਕੋ ਗੋਲ ਲੋਨ ਕੋ ਇਦਾਂ ਕਿਸੇ ਕੋ ਵਿਆਜੀ ਠਾ ਕਿਦਾਂ 50 ਲੱਖ ਰੁਪਈਆ ਵੀ ਪੂਰਾ ਕਰਕੇ ਜੰਤ ਨਹੀਂ ਪਾ ਕੀ ਸਮਝੋ ਕਿ 30 ਲੱਖ ਰੁਪਈਆ ਵੀ ਲੱਗ ਗਿਆ ਪਰਿਵਾਰ ਦਾ ਧੀ ਵੀ ਵਾਪਸ ਆ ਗਿਆ ਇਸ ਪਰ ਕੀ ਵਿਚਾਰ ਕਰਦੇ ਸਾਈਂ ਤੇ ਪਟਾਟੇ ਕੋ ਇਹੋ ਮੰਗ ਵਗਦੇ ਵੀ ਸਾਡਾ ਇਨਸਾਫ ਦਿੱਤਾ ਜਾਵੇ ਇਨਸਾਫ ਹੋਵੇ ਕਿੰਨਵੇ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਇਹ ਬੱਚੇ ਬੱਚੇ ਦੀ ਗਾਂ ਵਾ ਤੇ ਵੀ ਜਿੰਦਗੀ ਦਾ ਹਾਲ ਸਾਲ ਤੋਂ ਜਿਹੜੇ ਵਾਪਸ ਆਏ ਨੇ ਇਸੇ ਬਾਰੇ ਕੀ ਸਥਿਤੀ ਆ ਮਨੋਦਸ਼ਾ ਕਿਹਾ ਜੀ ਜੀ ਬਹੁਤ ਮਾੜੀ ਹੈ ਇਸ ਟਾਈਮ ਤੋਂ ਗਏ ਬਹੁਤ ਨਾਰਿਕਾ ਹੁੰਦੀ ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉੱਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੀੜੀਆਂ ਲਾਈਆਂ ਸੀ ਕੀ ਕੰਨ ਪੇਨੋ ਦਿੱਤਾ ਹੱਥ ਕੜੀਆਂ ਲੱਗੀਆਂ ਉਹਨਾਂ ਕੀ ਗੱਲ ਬਾਤ ਕੜੀਆਂ ਇੱਥੇ ਜਿਹੜਾ ਖੋਲੀਆਂ ਕਹਿੰਦੇ ਏਅਰਪੋਰਟ ਤੇ ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ ਰਸਤੇ 'ਚ ਕੋਈ ਕਹਿੰਦੇ ਨਹੀਂ ਇਹ ਤੇ ਅੰਬਸਰ 에어ਪੋਰਟ ਤੇ ਖਾਣ ਨੇ ਹੱਤਕੜੀਆਂ ਵਿੱਚ ਖੋਲੀ ਇੱਥੇ ਖੋਲੀ ਜਾਂਚ ਲੱਗੀ ਹਾਂਜੀ ਉਹ ਕਿ ਕੀ ਗੱਲਬਾਤ ਹੋਈ ਕੀ ਹਾਲਾਤ ਰਏ ਉਹਨਾਂ ਦੇ ਉੱਤੇ ਏਅਰ ਜਦੋਂ ਲੈ ਕੇ ਆਏ ਉਹਨਾਂ ਨੂੰ ਹਾਲਾਤ ਤੇ ਦੱਸਦੇ ਮਾੜੇ ਜਦੋਂ 에어ਪੋਰਟ ਤੇ ਇਹਨਾਂ ਨੂੰ ਕਿੜਾ ਆ ਗਿਆ ਉੱਥੇ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਹਿੰਦੀ ਹੈ ਜਿਹੜੇ ਯਾਜ ਦੇ ਵਿੱਚ ਬਿਠਾਇਆ ਗਿਆ ਕਿ ਯਾਜ ਦੇ ਵਿੱਚ ਐਂਟੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ ਹਾਂਜੀ ਇਹ ਬੱਚੇ ਹਨ ਬਹੁਤ ਫੀਲ ਹੋਇਆ ਇਸ ਗੱਲ ਦਾ ਉਹ ਕੀ ਸਮਝਦੇ ਕਿ ਤ੍ਰਪਾਲ ਦੀ ਲਾਈਫ ਕਿਸ ਪਾਸੇ ਜਾਏਗੀ ਜਾਂ ਪਰਿਵਾਰ ਉਹਦੀ ਕਿਸ਼ਤਾਂ ਮਦਦ ਕਰੇਗਾ ਲੈ ਤਾਂ ਹੋਈ ਸਰਕਾਰ ਇਹਨਾਂ ਦੀ ਇਨਸਾਫ ਦਵਾਏ ਕੋਈ ਜੰਟਾ ਕੋਲ ਪੈਸਾ ਵਾਪਸ ਹੋਵੇ ਤੇ ਸਾਡਾ ਤਾਂ ਫੇਰ ਬੱਚੇ ਦੀ ਦੁਬਾਰਾ ਕਿਸ ਤਰੀਕੇ ਨਾਲ ਕੋਲ ਲੈ ਆਣਗੇ ਇਸੇ ਖੌਫ ਤੇ ਨਾ ਜਦੋਂ ਆਪਣੇ ਕਿਧਰੋਂ ਇਹਦਾ ਫੌਜੀ ਦਾ ਬਕੌਲੇ ਦਾ ਇਥੇ ਕਿੰਨੀ ਕਾਮਦਾਨ ਆਮਦਨ ਦੇ ਇਥੇ ਹਨ ਪਤਾ ਕਿ ਈਆ ਹਜ਼ਾਰ ਰੁਪਏ 1200 ਬੰਦਾ ਕੋਈ ਇੰਨਾ ਕਿ ਭਾਈ ਤੇ ਇਹਦੇ ਵਿੱਚ ਪਰਿਵਾਰ ਦਾ

ਬੰਜੀ ਕਿਰਪਾਲ ਦਾ ਕਿਸ ਤਰ੍ਹਾਂ ਘੇੜਦਾ ਵਜਾ ਕਿਸ ਤਰ੍ਹਾਂ ਕੋਸ਼ਿਸ਼ ਕੀਏ ਮੇਰੇ ਬ੍ਰਦਰ ਵਰਗੇ ਆ ਜੀ ਜੇ ਰਾਤੀ ਜਦੋਂ ਲੈਂ ਗਏ ਉਹ ਘਾਟਾਂ ਚ ਦੇਖਿਆ ਤਾਂ ਕੀ ਗੱਲ ਬਣ ਗਈ ਯੂਰਪ ਸੌਰੀ ਕਿਰਪਾਲ ਜੀ ਹਲਾ ਤੇ ਇਦਾਂ ਜੀ ਅਬ ਲੋ ਤੁਹਾਨੂੰ ਨਾ ਉੱਥੇ ਮਿਲ ਨਹੀਂ ਦਿੱਤਾ ਆਪਾਂ ਵੇਟ ਕਰਦੇ ਰਹੇ ਜਿਉਂ ਅਸੀਂ ਉੱਥੇ 10 ਵਜੇ ਖਲੋਤੇ ਸਵੇਰੇ 5 ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ ਫਿਰ ਉਹ ਪੁੱਲਸ ਆਪਣੀ ਕੋਈ ਸਟੱਡੀ ਦੇ ਵਿੱਚ ਹੀ ਰੱਖ ਕੇ ਛੱਡ ਗਏ ਜੀ ਤੇ ਉਸ ਤੋਂ ਬਾਅਦ ਜਦ ਤੁਹਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਪਿਛਦਾਂ ਇਹਨਾਂ ਉਹਨਾਂ ਨੂੰ 27 28 ਤਰੀਕ ਦੇ ਲਾਗੇ ਚੱਕ ਲਿਆ ਹੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲ ਫੋਨ ਫਾਨ ਵੀ ਉਹਨਾਂ ਲੈ ਲਈ ਸੀ ਤੇ ਆਪਣੀ ਕੋ ਸਟੱਡੀ 'ਚ ਰੱਖਿਆ ਸੀ ਫੋਨ ਉਹਨਾਂ ਜਦੋਂ ਇੱਥੇ ਅੰਮ੍ਰਿਤਸਰ 에ਅਰਪੋਰਟ ਤੇ ਉਤਰੇ ਨੇ ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲੇ ਨੇ ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਹੈ ਕਿਉਂਕਿ ਫਰੀਚਾਰਜ ਉਹਨਾਂ ਦਾ ਕਰਤਾ ਹੀਗਾ ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ 2 ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆ ਤੇ ਜੇ ਏਜੰਟ ਕਿਤੇ ਸਾਲ ਪਹਿਲਾਂ ਵਾਰ ਦਿੰਦਾ ਨਾ ਦੁਬਈ ਜਾਂਦਾ ਚਰਬਾਲਦਾ ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਬਈ ਮੇਰੇ ਹੱਥ ਵਸਦੀ ਨਹੀਂ ਆ ਤੇ 2 ਸਾਲ ਉੱਥੇ ਭਾਲਣ ਤੋਂ ਬਾਅਦ ਉਹਨੂੰ ਵਾੜਿਆ ਆਵਦੂ ਗਿਆ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ ਤੇ ਮੌਕੇ ਦੇ ਫੇਰੇ ਵੜਦਿਆਂ ਸਾਰੇ ਦੂਜੇ ਦਿਨ ਹੀ ਚੁੱਕਿਆ ਗਿਆ ਜੀ ਵਾਪਸੀ ਤੇ ਕਿਸ ਤਰ੍ਹਾਂ ਦੇ ਹਲਾਤ ਰੇ ਜਾ ਅੱਜ ਕਿੱਦਾਂ ਗੱਲਬਾਤ ਹੋਈ ਵਾਪਸੀ ਦੇ ਨਾਲ ਉਹ ਜੀ ਹੱਥ ਘੜੀਆਂ ਲਾ ਕੇ ਲਿਆਂਦਾ ਗਿਆ 벨ਟਾਂ ਲਾਈਆਂ ਸੀਗੀਆਂ ਖਾਨ ਜਦੋਂ ਬਾਥਰੂਮ ਜਾਂਦੇ ਸੀ ਉਹਦੋਂ ਉਹਨਾਂ ਦਾ ਇੱਕ ਹੱਥ ਖੋਲਦੇ ਹੈਗੇ ਉਦਾਂ ਉਹਨਾਂ ਨੂੰ ਬੰਨ ਕੇ ਲਿਆਂਦਾ ਗਿਆ ਕੁਛ ਖਾਂਦੀ ਨਹੀਂ ਦਿੱਤਾ ਖਾਨ ਬੀਨੋ ਗਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ ਰੋਟੀ ਇੱਥੇ ਆਉਂਦੀ ਹਾਂਜੀ ਰੋਟੀ ਇੱਥੇ ਆਨ ਕਰਦੇ ਕੋਈ ਕੀ ਹਾਲਾਤ ਨੇ ਹਾਲਾਤ ਹੁਣ ਜਿਹੜੇ ਪੈਸੇ ਚਲ ਗਏ ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੈਂ ਉਹੀ ਬਣਦੇ ਪਏ ਆ ਤੇ ਬਾਕੀ ਹੁਣ ਗਾੜੀ ਵੇਖੋ ਗਵਰਨਮੈਂਟ ਕੀ ਕਰਦੀ ਆ ਹੁਣ ਜੈਂਡ ਤੇ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ ਕਿੱਥੇ ਨਿਕਲ ਗਏ ਤੇ ਗਵਰਨਮੈਂਟ ਸਾਰਾ ਕੁਝ ਕਰ ਸਕਦੀ ਆ ਗਾੜੀ ਉਹਨਾਂ ਅਗਲਾ ਰਾਹ ਸਾਨੂੰ ਗਵਰਨਮੈਂਟ ਹੀ ਦੱਸੇਗੀ ਕੀ ਕਰਸਾ ਕਾਰ ਹੀ ਲੱਭੇ ਜੈਂਡ